ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ, ਕਿਉਂਕਿ ਗੁਰਦਾਸਪੁਰ ਦੇ ਇੱਕ ਫਤਿਹ ਨੰਗਲ ਪਿੰਡ ਦੇ ਵਿੱਚ ਲੋਕਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਸਾਡੇ ਪਿੰਡ ਦੇ ਵਿੱਚੋਂ ਸੁਖਜਿੰਦਰ ਸਿੰਘ ਰੰਧਾਵਾ, ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਨਾ ਤਾਂ ਕੋਈ ਵੋਟ ਪਾਵੇਗਾ ਅਤੇ ਨਾ ਹੀ ਪਿੰਡ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਮ ਦਾ ਬੂਥ ਲੱਗਣ ਦਿੱਤਾ ਜਾਵੇਗਾ। ਇਹ ਗੱਲ ਪਿੰਡ ਵਾਸੀਆਂ ਦੇ ਵੱਲੋਂ ਆਖੀ ਗਈ ਹੈ। ਆਖਰਕਾਰ ਅਜਿਹਾ ਪਿੰਡ ਵਾਸੀਆਂ ਦੇ ਵੱਲੋਂ ਕਿਉਂ ਐਲਾਨ ਕੀਤਾ ਗਿਆ, ਆਓ ਜਾਣਦੇ ਹਾਂ। ਦਰਅਸਲ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਗੰਦਾ ਪਾਣੀ ਕਾਫੀ ਜ਼ਿਆਦਾ ਭਰ ਚੁੱਕਾ ਹੈ, ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਪਾਣੀ ਵੜਨਾ ਸ਼ੁਰੂ ਹੋ ਚੁੱਕਾ ਹੈ, ਜਿਸ ਕਰਕੇ ਲੋਕਾਂ ਦਾ ਰਹਿਣਾ ਸਹਿਣਾ, ਖਾਣਾ ਪੀਣਾ ਕਾਫੀ ਜ਼ਿਆਦਾ ਮੁਸ਼ਕਲ ਹੋ ਚੁੱਕਾ ਹੈ। ਲੋਕਾਂ ਦੇ ਵੱਲੋਂ ਬੀਡੀਪੀਓ ਨੂੰ ਇਹ ਸ਼ਿਕਾਇਤ ਲਿਖੀ ਗਈ, ਜਿਸ ਤੋਂ ਬਾਅਦ ਸਾਰੀ ਜਾਂਚ ਪੜਤਾਲ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਗੰਦਾ ਪਾਣੀ ਕੱਢਣ ਵਾਲੀਆਂ ਮਸ਼ੀਨਾਂ ਲਗਵਾਈਆਂ ਗਈਆਂ। ਪਰ ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਨੇ ਸ਼ਿਕਾਇਤ ਕੀਤੀ ਚੋਣ ਕਮਿਸ਼ਨ ਨੂੰ, ਜਿਸ ਤੋਂ ਬਾਅਦ ਇਹ ਮਸ਼ੀਨਾਂ ਵਾਪਸ ਭੇਜ ਦਿੱਤੀਆਂ ਗਈਆਂ ਤੇ ਹੁਣ ਲੋਕਾਂ ਦੇ ਵਿੱਚ ਰੋਸ ਹੈ ਕਿ ਜੇਕਰ ਪਿੰਡ ਦੇ ਵਿੱਚ ਕੋਈ ਬਿਮਾਰੀ ਫੈਲ ਜਾਂਦੀ ਹੈ ਕਿ ਫਿਰ ਵੀ ਚੋਣ ਜਾਬਤੇ ਦੇ ਆਧਾਰ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਜਾਵੇਗਾ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੂੰ ਨਾ ਤਾਂ ਸਾਡੇ ਪਿੰਡ ਦੇ ਵਿੱਚੋਂ ਕੋਈ ਵੋਟ ਪਾਵੇਗਾ ਅਤੇ ਨਾ ਹੀ ਉਹਨਾਂ ਦਾ ਪਿੰਡ ਦੇ ਵਿੱਚ ਬੂਥ ਲੱਗਣ ਦਿੱਤਾ ਜਾਵੇਗਾ। ਇਹ ਫਤਿਹ ਨੰਗਲ ਪਿੰਡ ਦੇ ਲੋਕਾਂ ਦੇ ਵੱਲੋਂ ਐਲਾਨ ਕੀਤਾ ਗਿਆ ਤੇ ਲੋਕ ਭੜਕਦੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਦੇ ਉੱਤੇ ਨਜ਼ਰ ਆ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਨੂੰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਨਾ ਤਾਂ ਵੋਟ ਪਾਈ ਜਾਵੇਗੀ ਤੇ ਨਾ ਹੀ ਪਿੰਡ ਦੇ ਵਿੱਚ ਉਹਨਾਂ ਦਾ ਬੂਥ ਲੱਗਣ ਦਿੱਤਾ ਜਾਵੇਗਾ। ਹਾਲਾਂਕਿ ਦੱਸ ਦਈਏ ਕਿ ਗੁਰਦਾਸਪੁਰ ਤੋਂ ਬੀਜੇਪੀ ਦੇ ਦਿਨੇਸ਼ ਬੱਬੂ ਹੋ ਗਏ, ਕਾਂਗਰਸ ਦੇ ਹੋ ਗਏ ਸੁਖਜਿੰਦਰ ਸਿੰਘ ਰੰਧਾਵਾ। ਉਧਰ ਹੀ ਜੇਕਰ ਦੇਖਿਆ ਜਾਵੇ ਤਾਂ ਬਾਕੀ ਪਾਰਟੀਆਂ ਦੇ ਵੱਲੋਂ ਵੀ ਆਪਣੇ ਉਮੀਦਵਾਰ ਐਲਾਨੇ ਗਏ ਨੇ, ਪਰ ਹੁਣ ਕਿਤੇ ਨਾ ਕਿਤੇ ਸੁਖਜਿੰਦਰ ਸਿੰਘ ਰੰਧਾਵਾ ਦੀਆਂ ਮੁਸ਼ਕਿਲਾਂ ਵੱਧ ਚੁੱਕੀਆਂ ਨੇ, ਕਿਉਂਕਿ ਇੱਕ ਬੰਨੇ ਤਾਂ ਪਿੰਡ ਦੇ ਵਿੱਚ ਗੰਦਾ ਪਾਣੀ ਫੈਲ ਰਿਹਾ ਸੀਗਾ। ਜਦੋਂ ਬੀਡੀਪੀਓ ਨੂੰ ਸ਼ਿਕਾਇਤ ਕੀਤੀ ਗਈ ਤਾਂ ਉਸੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਪਿੰਡ ਦੇ ਵਿੱਚ ਮਸ਼ੀਨਾਂ ਭੇਜੀਆਂ ਗਈਆਂ, ਜਿਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਮਸ਼ੀਨਾਂ ਵਾਪਸ ਭੇਜ ਦਿੱਤੀਆਂ ਜਾਂਦੀਆਂ ਨੇ, ਫਿਲਹਾਲ ਪਿੰਡ ਵਾਸੀਆਂ ਦਾ ਕਹਿਣਾ ਹੈ। ਤਾਂ ਫਿਲਹਾਲ ਪਿੰਡ ਵਾਸੀਆਂ ਨੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਖਿਲਾਫ ਜਿਹੜਾ ਆ ਉਹ ਬੋਲਬਾਲਾ ਸ਼ੁਰੂ ਕਰ ਦਿੱਤਾ ਹੈ। ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਨਾ ਵੋਟ ਪਾਈ ਜਾਵੇਗੀ ਤੇ ਨਾ ਹੀ ਉਹਨਾਂ ਦਾ ਪਿੰਡ ਦੇ ਵਿੱਚ ਬੂਥ ਲੱਗਣ ਦਿੱਤਾ ਜਾਵੇਗਾ। ਇਹ ਫਤਿਹ ਨੰਗਲ ਦੇ ਪਿੰਡ ਵਾਸੀਆਂ ਨੇ ਐਲਾਨ ਕਰ ਦਿੱਤਾ ਹੈ। ਫਿਲਹਾਲ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਸੀਂ ਵੀ ਸੁਣੋ।
ਅਸੀਂ ਅੱਜ ਡੀਸੀ ਸਾਹਿਬ ਦੇ ਪੇਸ਼ ਹੋਏ ਹਾਂ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ। ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਉੱਧਰ ਨੂੰ ਚੱਲਦਾ ਸੀ, ਰੇਲਵੇ ਨੇ ਬੰਦ ਕਰ ਦਿੱਤਾ ਉਸਾਰੀ ਵਾਸਤੇ। ਸਾਡਾ ਯਾਨੀ ਕਿ ਰਸਤਾ ਜਿਹੜਾ ਇੱਧਰ ਨੂੰ ਜਾਂਦਾ ਸੀ ਪਾਣੀ ਦਾ, ਬੀਡੀਓ ਸਾਹਿਬ ਨੇ ਉਸ ਸਰਵੇ ਕੀਤਾ ਤੇ ਆਪਣਾ ਪੁਲੀਆਂ ਸਟਾਈਆਂ ਤੇ ਜੇਸੀਬੀ ਲਾ ਕੇ ਥੋੜਾ ਜਿਹਾ ਮਤਲਬ ਅੱਧਾ ਕਿਲੋਮੀਟਰ ਲਾ ਲਓ ਥਾਂ ਪੁੱਟਿਆ ਹੋਏਗਾ। ਉਹਦੇ ਬਾਅਦੋਂ ਕੁਝ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ। ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ, ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ। ਉਹਦੇ ਲੈਟਰ ਸਾਡੇ ਕੋਲ ਪਈ ਆ, 15 ਮਈ ਨੂੰ 6:33 ਮਿੰਟ ਤੇ ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ, ਠੀਕ ਹੈ, ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ। ਭਾਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਚੋਣ ਜਾਬਤਾਂ ਦੇ ਵਿੱਚ ਕਿਤੇ ਹੜ੍ਹ ਆਉਂਦਾ ਜਾਂ ਕੋਈ ਬਿਮਾਰ ਹੁੰਦਾ, ਛੱਤ ਡਿੱਗਦੀ, ਕੋਠਾ ਦੇ ਬਿਲਡਿੰਗਾਂ ਢਹਿੰਦੀਆਂ, ਕੀ ਗੱਲ ਉਹ ਕੰਮ ਨਹੀਂ ਹੁੰਦੇ? ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਤਲਬ 100 ਕੁ ਫੁੱਟ ਤੱਕ ਲੈ ਕੇ ਚੱਲ ਕੇ ਚਲੋ ਜੀ, ਉਹਨੇ ਤੇ ਪੈਪ ਪਾਉਣੇ ਸੀ, ਉਹ ਗਲਤ ਆ? ਉਹ ਸਹੀ ਆ ਬਿਲਕੁਲ। ਪਰ ਸੁੱਖੀ ਰੰਧਾਵਾ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ। ਇਸ ਕਰਕੇ ਅਸੀਂ ਪਿੰਡ ਵਾਲੇ ਡੀਸੀ ਦਫ਼ਤਰ ਆਏ ਆ। ਅਸੀਂ ਏਕਾ ਕਰਦੇ ਆ ਕਿ ਤੇਰਾ ਪਿੰਡ 'ਚ ਨਾ ਬੂਥ ਲੱਗਣ ਦੇਣਾ, ਨਾ ਤੈਨੂੰ ਵੋਟ ਪਾਉਣੀ ਆ, ਠੀਕ ਹੈ। ਤੂੰ ਅੱਗੇ ਤੋਂ ਲੈਂਦਾ ਰਿਹਾ ਵੋਟਾਂ, ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ। ਸੋ ਇਹ ਅਸੀਂ ਡੀਸੀ ਦੇ ਅਗਾੜੀ ਅੱਜ ਪੇਸ਼ ਹੋਏ ਆ। ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ। ਮੇਰੇ ਮੋਹਤਬਰ ਪਿੰਡ ਦੇ ਬੰਦੇ ਵੀ ਸਾਰੇ ਆਏ ਆ, ਜੋ ਵੀ ਇਹ ਇਹਨਾਂ ਨੇ ਉਹਨਾਂ ਨੂੰ ਦੱਸੀਆਂ ਆਪਣੇ ਦੁੱਖ ਤਕਲੀਫਾਂ, ਕਿੱਧਰੋਂ ਦੀ ਲੰਘ ਰਹੇ ਆ। ਭਾਜੀ, ਮਹਾਂਮਾਰੀ ਫੈਲ ਰਹੀ ਆ, ਡੇਂਗੂ ਹੋ ਰਿਹਾ ਆ, ਮਲੇਰੀਆ ਆ, ਇਹਨਾਂ ਨਾਲ ਪਾਣੀ ਆ ਸਾਡੇ ਚੜਿਆ, ਕੋਈ ਉਹਦੀ ਸਾਰ ਨਹੀਂ ਲੈ ਰਿਹਾ। ਅੱਜ 22 ਦਿਨ ਹੋ ਚੁੱਕੇ ਇਸ ਗੱਲ ਨੂੰ। ਸੋ ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ, ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ, ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ, ਮੇਨ ਜੀਟੀ ਰੋਡ। ਉਹਨਾਂ 15 ਮਈ ਨੂੰ ਲੈਟਰ ਕੱਢ ਕੇ ਉੱਥੋਂ ਬੈਠੇ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਕਰ ਦਿਓ ਕੰਮ। ਉਹ ਕੰਮ ਬੰਦ ਆ। ਇਹ ਬਿਲਕੁਲ ਨਜਾਇਜ਼। ਬੀਡੀਓ ਨੇ ਜੋ ਕੰਮ ਕਰਨ ਦੇ ਸਹੀ ਕਰਨ ਦਿਆ ਸੀ, ਸੁੱਖੀ ਰੰਧਾਵਾ ਗਲਤ ਕਰਨ ਦਿਆ। ਸੁੱਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ। ਜੇ ਅੱਜ ਕੱਲ ਕਿਸੇ ਦਾ ਘਰ ਡਿੱਗਦਾ, ਅੱਜ ਘਰ ਉੱਥੋਂ ਫਤਿਹ ਜੰਗਲ ਕਿਸੇ ਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ, ਹਾਈ ਕੋਰਟ 'ਚ ਜਾਵਾਂਗੇ, ਸੁੱਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ।
ਕਾਰਗਿਲ ਸ਼ਹੀਦ ਮੁਕੇਸ਼ ਕੁਮਾਰ ਦੀ ਮਾਤਾ ਫਤਿਹ ਨੰਗਲ ਧਾਰੀਵਾਲ ਸੇ ਆਈ ਹਾਂ। ਮੈਂ ਡੀਸੀ ਦਫ਼ਤਰ ਦੇ ਕੋਲ ਬਿਆਨ ਦਿੱਤੇ ਨੇ ਆਪਣੇ ਕਿ ਸਾਡਾ ਪਿੰਡ ਫਤਿਹ ਨੰਗਲ ਐਸਐਲਐਸ ਇੰਨੀ ਸਮੱਸਿਆ ਹੈ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ। ਪਹਿਲੇ ਉਹ 70-80 ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲ ਵਾਲੀ ਲਾਈਨ ਦੇ ਵਿੱਚੋਂ ਪੈਂਦਾ ਸੀ। ਹੁਣ ਰੇਲ ਵਾਲੇ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ। ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਹੈਗੇ ਆਪਣੇ ਸਿੱਖ ਬਰਾਦਰੀ ਦੇ, ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰਾਂ ਲਾਗੇ, ਉਹ ਸਾਡਾ ਪਾਣੀ ਦਾ ਨਿਕਾਸ ਨਹੀਂ ਹੋਣ ਦਿੰਦੇ। ਚੰਗੇ ਭਲੇ ਪਾਈਪਾਂ ਪੁੱਟੀਆਂ ਸੀਵਰੇਜ ਪੈਣ ਲੱਗੇ ਹਨ, ਪਰ ਉਹ ਕਹਿੰਦੇ ਅਸੀਂ ਨਹੀਂ ਪੈਣ ਦੇਣੀ। ਮੇਰੀ ਬੇਨਤੀ ਹੈ ਕਿ ਮੇਰੀ ਇਹ ਸਮੱਸਿਆ ਹੱਲ ਕੀਤੀ ਜਾਵੇ। ਦੂਸਰੀ ਗੱਲ, ਮੇਰੇ ਬੇਟੇ ਦਾ ਸ਼ਹੀਦ ਦਾ ਗੇਟ ਬਣਿਆ, ਉਹ ਵੀ ਪਾਣੀ 'ਚ ਡੁੱਬਿਆ ਪਿਆ। ਬੇਸ਼ੱਕ ਚੱਲ ਕੇ ਮੇਰੇ ਨਾਲ ਚੱਲ ਕੇ ਦੇਖ ਲਓ। ਹਾਂਜੀ, ਕੀਤੀ ਸੀ ਬੀਡੀਓ ਸ਼ਿਕਾਇਤ ਵੀ, ਉਹਨਾਂ ਨੇ ਵੀ ਸਾਡਾ ਕੁਛ ਨਹੀਂ ਕੀਤਾ। ਇਹ ਧਾਰੀਵਾਲ।
ਮਲਕਾ, ਪਿੰਡ ਫਤਿਹ ਨੰਗਲ ਧਾਰੀਵਾਲ ਤੋਂ ਅਸੀਂ, ਔਰ ਅਸੀਂ ਆਪਣੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਅੱਜ ਇੱਥੇ ਇਕੱਠੇ ਹੋਏ ਹਾਂ ਸਾਰੇ ਪਿੰਡ ਵਾਸੀ। ਔਰ ਥੋੜੇ ਦਿਨ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਸੀ, ਜਿਸ ਦੇ ਕਾਰਨ ਸਾਡਾ ਕੰਮ ਉਧਰ ਸਟਾਰਟ ਹੋ ਗਿਆ ਸੀ ਔਰ ਕੁਝ ਬੰਦਿਆਂ ਦੇ ਕਾਰਨ ਔਰ ਸੁੱਖੀ ਰੰਧਾਵਾ ਦੇ ਕਾਰਨ ਉਹਨਾਂ ਨੇ ਮਿਲ ਕੇ ਉਸ ਕੰਮ ਨੂੰ ਰੁਕਾਵਟ ਪਾਈ ਹੈਗੀ ਆ। ਔਰ ਅਸੀਂ ਅੱਜ ਇੱਥੇ ਗੁਜ਼ਾਰਿਸ਼ ਲੈ ਕੇ ਆਏ ਹਾਂ ਕਿ ਸਾਡਾ ਕੰਮ ਜੋ ਹੈ ਉਹ ਫਿਰ ਤੋਂ ਦੁਬਾਰਾ ਤੋਂ ਸਟਾਰਟ ਕੀਤਾ ਜਾਏ।
ਜਾਇਜ਼ ਹੈ ਕੰਮ ਰਕਵਾਉਣ ਵਾਲੇ?
ਨਹੀਂ, ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਨੂੰ ਲੈ ਕੇ ਨਾ ਵਿੱਚ ਇੱਕ ਮੇਨ ਮੁੱਦਾ ਰੱਖਿਆ ਕਿ ਉਹ ਸਾਡਾ ਗੁਰਦੁਆਰਾ ਸਾਹਿਬ ਡੁੱਬ ਰਿਹਾ, ਜੋ ਕਿ ਬਿਲਕੁਲ ਸਹੀ ਗੱਲ ਨਹੀਂ ਹੈਗੀ। ਅਸੀਂ ਵੀ ਚਰਚ ਜਾ ਰਹੇ ਹਾਂ, ਅਸੀਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਹਾਂ, ਸਾਡੇ ਬੱਚੇ ਸਕੂਲ ਜਾ ਰਹੇ ਨੇ, ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਨੇ, ਉਹ ਜਿਸ ਕਾਰਨ ਕਾਫੀ ਬਿਮਾਰੀਆਂ ਦਾ ਸਾਹਮਣਾ ਸਾਨੂੰ ਵੀ ਕਰਨਾ ਪੈ ਸਕਦਾ ਹੈ।
ਕਿੰਨੇ ਦਿਨ ਤੋਂ ਪਾਣੀ ਖੜਾ?
ਸਹੀ 20-22 ਦਿਨ ਹੋ ਗਏ ਨੇ ਪਾਣੀ।
22 ਦਿਨ ਹੋ ਗਏ ਅੱਜ, ਇੰਨਾ ਮੱਛਰ ਫੈਲ ਚੁੱਕਿਆ ਕਿ
ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਨਿਕਾਸ ਹੋਣਾ ਚਾਹੀਦਾ ਜਲਦ ਤੋਂ ਜਲਦ ਔਰ ਸਾਨੂੰ ਉਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ।
ਜਿਹੜੇ ਐਗਜ਼ਾਮ ਹੋ ਰਹੇ, ਪੜ੍ਹ ਵੀ ਨਹੀਂ ਸਕਦੇ, ਇੰਨਾ ਮੱਛਰ ਫੈਲ ਚੁੱਕਿਆ ਉੱਥੇ। ਵਿੱਚੋਂ ਦੀ ਸਾਡੇ ਲੰਘ ਲੰਘ ਕੇ ਸਾਡੇ ਪੈਰ ਖਰਾਬ ਹੋਣੇ ਸ਼ੁਰੂ ਹੋ ਚੁੱਕੇ ਆ। ਸਕੂਲ 'ਚ ਜਾਣ 'ਚ ਸਾਨੂੰ ਚੁੱਕ ਕੇ ਹੀ ਬੱਚਿਆਂ ਨੂੰ ਲੰਘਾਉਣਾ ਪੈਂਦਾ, ਚੁੱਕ ਕੇ ਹੀ ਸਾਨੂੰ ਲੈ ਕੇ ਆਉਣਾ ਪੈਂਦਾ, ਇੰਨੀ ਮੁਸ਼ਕਿਲ ਹੈ।
ਹਾਂਜੀ, ਸਕੂਲ ਜਾਣ 'ਚ ਬੱਚਿਆਂ ਨੂੰ ਦਿੱਕਤ ਬਹੁਤ ਜ਼ਿਆਦਾ ਹੈ। ਹਾਂਜੀ, ਅਰਲੀ ਮਾਰਨਿੰਗ ਬੱਚੇ ਸਕੂਲ ਜਾਂਦੇ, ਇੰਨੀ ਜ਼ਿਆਦਾ ਦਿੱਕਤ ਹੈਗੀ ਆ। ਦੇਖੋ, ਪਾਣੀ ਦਾ ਯੂਜ਼ ਤਾਂ ਸਾਰਿਆਂ ਨੇ ਕਰਨਾ ਹੀ ਕਰਨਾ ਹੈ, ਉਹ ਰੁਕ ਵੀ ਨਹੀਂ ਸਕਦਾ ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਆ, ਖਾਸ ਕਰ ਛੋਟੇ ਬੱਚਿਆਂ ਨੂੰ ਦਿੱਕਤ ਹੈ, ਬਜ਼ੁਰਗਾਂ ਨੂੰ ਦਿੱਕਤ ਹੈ।
ਇੰਨਾ ਗੰਦਾ ਪਾਣੀ ਆ।
ਉੱਥੇ ਦੋ ਤਿੰਨ ਜਾਣੇ ਉੱਥੇ ਡਿੱਗ ਵੀ ਚੁੱਕੇ ਨੇ ਪਾਣੀ ਦੇ ਵਿੱਚ। ਹਾਂਜੀ,
ਇੱਕ ਤੇ ਸਾਡੇ ਘਰ ਸੁੰਡੀਆਂ ਇੰਨੀਆਂ ਚੱਲ ਚੱਲ ਕੇ ਆ ਰਹੀਆਂ ਗੰਦੀਆਂ, ਬਹੁਤ ਜ਼ਿਆਦਾ ਮੁਸ਼ਕਲ ਹੈ, ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਔਰ ਤੁਸੀਂ ਵੀ ਸਮਝ ਸਕਦੇ ਹੋ, ਅਗਰ ਪਾਣੀ ਇਕੱਠਾ 4 ਦਿਨ ਹੀ ਰਹਿ ਜਾਂਦਾ ਹੈ ਤੇ ਕਿੰਨੀ ਜ਼ਿਆਦਾ ਉੱਥੇ ਸਮੈਲ ਫੈਲ ਜਾਂਦੀ ਹੈ ਬਹੁਤ।
ਗੰਦਗੀ।
ਹਾਂਜੀ।
ਮੈਂ ਸੰਤੋਖ ਸਿੰਘ BDPO Dhariwal, ਅਤੇ ਜੋ ਤੁਸੀਂ ਫਤਿਹ ਨਗਰ ਦੇ ਸੰਬੰਧ ਵਿੱਚ ਕੁਐਸਚਨ ਕੀਤਾ ਹੈ, ਉਹਦੇ ਸੰਬੰਧ ਵਿੱਚ ਇਹ ਹੈ ਵੀ ਉਹ ਪਹਿਲਾਂ ਪਾਣੀ ਦਾ ਜਿਹੜਾ ਇਹ ਰੇਲਵੇ ਦੀ ਪਟੜੀ ਦੇ ਨਾਲ ਪੈ ਰਿਹਾ ਸੀ ਅਤੇ ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਡਬਲ ਲਾਈਨ ਕਰਨੀ, ਪਟੜੀ ਦੇ ਮਤਲਬ ਵਾਧਾ ਕਰਨਾ ਹੈ, ਅਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਉਹ ਸਾਡਾ ਜਦੋਂ ਪਾਣੀ ਦਾ ਨਿਕਾਸ ਹੋ ਰਿਹਾ ਸੀ, ਉਹ ਪਾਣੀ JCB ਨੇ ਬੰਦ ਕਰਤਾ ਸੀ। ਉਹ ਜਦੋਂ ਪਾਣੀ ਬੰਦ ਹੋ ਗਿਆ, ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜ੍ਹਾ ਹੋਣਾ ਸ਼ੁਰੂ ਹੋ ਗਿਆ। ਗਲੀਆਂ ਨੀਵੀਂ ਗਲੀਆਂ ਤੋਂ ਨੀਵੇਂ ਘਰ ਜਿਹੜੇ ਉਹਨਾਂ 'ਚ ਜਾਣਾ ਸ਼ੁਰੂ ਹੋ ਗਿਆ, ਵਾਪਸ ਬੈਕ ਮਾਰਨਾ ਸ਼ੁਰੂ ਕਰਤਾ ਉਹਨੇ। ਉਹਦੇ ਸੰਬੰਧ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਅਤੇ ਰਫ ਐਸਟੀਮੇਟ ਲਵਾ ਕੇ ਅਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ, ਅਤੇ ਕੁਝ ਅਸੀਂ ਥੋੜ੍ਹਾ ਬਹੁਤਾ ਵੇਖ ਰਹੇ ਹਾਂ ਕੋਈ ਕੱਚਾ ਮਤਲਬ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜ੍ਹਾ ਬਹੁਤਾ ਪਰਮਾਨੈਂਟ ਕੋਈ ਹੱਲ ਇਹਦਾ ਲੱਭ ਜਾਵੇ। ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਮੁਤਾਬਕ ਅਸੀਂ ਕੰਮ ਨਹੀਂ ਚਾਲੂ ਕਰ ਸਕਦੇ। ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ, ਉਹਦੇ ਕਰਕੇ ਥੋੜ੍ਹਾ ਬਹੁਤਾ ਅਸੀਂ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੋਆ ਟੂਆ ਮਰਵਾ ਕੇ ਅਤੇ ਥੋੜ੍ਹਾ ਬਹੁਤਾ ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਕਰ ਦਈਏ, ਜਾਂ ਜੋ ਵੀ ਇੱਥੇ ਬਿਮਾਰੀਆਂ ਬਮੂਰੀਆਂ ਫੈਲਣ ਦਾ ਖਦਸ਼ਾ ਉਹ ਨਾ ਫੈਲੇ। ਅਤੇ ਇਸ ਸੰਬੰਧ ਵਿੱਚ ਸ਼ੁਰੂ ਕਰਨ ਲੱਗੇ, ਪਰ ਉਹ ਕੁਝ ਗ੍ਰਾਮ ਪੰਚਾਇਤ ਦੇ ਮੋਹਤਬਰ ਬੰਦਿਆਂ ਨੇ ਬਾਅਦ 'ਚ ਉੱਥੇ ਕੋਈ ਪੋਲੀਟੀਕਲੀ ਇਸ਼ੂ ਬਣ ਗਿਆ, ਉਹਨਾਂ ਬੰਦ ਕਰਵਾ ਤਾ। ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਜੋ ਹੈ ਤਾਂ ਅਸੀਂ ਉਹਦਾ ਕਰਵਾ ਦਾਂਗੇ। ਆਰਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ। ਮਤਲਬ ਸਾਡੀ ਜੇ ਸ਼ਿਕਾਇਤ ਜਿਹੜੀ ਹੈ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਉਹਨਾਂ ਵੱਲੋਂ ਕੀਤੀ ਗਈ ਹੈ ਜੀ।